ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਨੈਕ ਆਪਾਂ ਨੇ ਕਿਸ ਤਰ੍ਹਾਂ ਅਟੈਚ ਕਰਨਾਗਾ। ਪਹਿਲਾਂ ਆਪਾਂ ਅੰਡਰਗਰਾਉਂਡ ਲੈਸ ਆ ਜਿਹੜੀ ਉਹ ਅਟੈਚ ਕਰਾਂਗੇ। ਦੇਖ ਸਕਦੇ ਹੋ ਤੁਸੀਂ, ਕੱਪੜੇ ਦੇ ਉੱਪਰ ਆਪਾਂ ਨੇ ਨੈਕ ਆ ਜਿਹੜਾ ਅਟੈਚ ਕਰ ਲਿਆ। ਸਹੀ ਜਿਸ ਤਰ੍ਹਾਂ ਮਤਲਬ ਵਿਚਕਾਰ ਡਿਫਰੈਂਸ ਹੁੰਦਾ, ਉਹ ਆਪਾਂ ਨੇ ਸਹੀ ਕਰਕੇ ਨਾ ਇਸ ਤਰ੍ਹਾਂ ਰੱਖ ਲਿਆਗਾ। ਫਿਰ ਆਪਾਂ ਲੈਸ ਲਗਾਉਣੀ ਸ਼ੁਰੂ ਕਰਾਂਗੇ। ਹਲਕੇ ਹਲਕੇ ਹੱਥ ਨਾਲ ਆਪਾਂ ਨੇ ਲੈਸ ਆ ਜਿਹੜੀ ਅਟੈਚ ਕਰਨੀ ਸ਼ੁਰੂ ਕਰ ਦੇਣੀ ਹੈ, ਕਿਉਂਕਿ ਜਿਹੜੀ ਲੈਸ ਇਹ ਹੁੰਦੀ ਹੈ ਨਾ, ਇਹ ਥੱਲੇ ਤਿਲਕਣ ਲੱਗ ਜਾਂਦੀ ਹੈ। ਇਸ ਕਰਕੇ ਆਪਾਂ ਨੇ ਹਲਕੇ ਹਲਕੇ ਹੱਥ ਨਾਲ ਇਹ ਅਟੈਚ ਕਰਨੀ ਹੈ ਤੇ ਜਿਹੜਾ ਬਖਾ ਉਹਨੂੰ ਆਪਾਂ ਨੇ ਬਰੀਕ ਰੱਖਣਾਗਾ। ਦੇਖ ਸਕਦੇ ਹੋ ਤੁਸੀਂ, ਨਾ ਆਪਾਂ ਨੇ ਲੈਸ ਨੂੰ ਖਿੱਚਣਾਗਾ ਤੇ ਨਾ ਹੀ ਆਪਾਂ ਨੇ ਨੈਕ ਨੂੰ ਖਿੱਚਣਾ। ਨਹੀਂ ਜੇ ਨੈਕ ਖਿੱਚ ਲਿਆ ਆਪਾਂ ਨੇ ਤਾਂ ਫਿਰ ਨੈਕ ਆ ਜਿਹੜਾ ਟੇਢਾ ਹੋ ਜਾਊਗਾ। ਇਸ ਤਰ੍ਹਾਂ ਆਪਾਂ ਨੇ ਸਾਰੇ ਨੈਕ ਦੇ ਉੱਪਰ ਲੈਸ ਅਟੈਚ ਕਰਕੇ ਨਾ ਸਾਰਾ ਕੰਪਲੀਟ ਕਰ ਲੈਣਾਗਾ। ਦੇਖ ਸਕਦੇ ਹੋ ਤੁਸੀਂ, ਲੈਸ ਆਪਾਂ ਨੇ ਅਟੈਚ ਕਰ ਦਿੱਤੀ ਹੈਗੀ ਤੇ ਸਾਰੀ ਇੱਕ ਸਾਰ ਆਪਾਂ ਨੇ ਅਟੈਚ ਕੀਤੀ ਹੈਗੀ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਬਣੂਗਾ ਨੈਕ। ਸਿੰਪਲ ਆਪਾਂ ਮਤਲਬ ਸੂਟ ਦੇ ਉੱਪਰ ਵੀ ਇਸ ਤਰ੍ਹਾਂ ਬਣਾ ਸਕਦੇ ਹਾਂ, ਪ੍ਰਿੰਟਡ ਦੇ ਉੱਪਰ ਵੀ, ਪਲੇਨ ਦੇ ਉੱਪਰ ਵੀ ਬਹੁਤ ਹੀ ਸੋਹਣਾ ਲੱਗਦਾ। ਪਲੇਟਾਂ ਆਪਾਂ ਨੇ ਪਾ ਲਈਆਂ ਨੇ, ਠੀਕ ਹੈ ਜੀ। ਇਸ ਤਰ੍ਹਾਂ ਹੁਣ ਆਪਾਂ ਨੇ ਨਾ ਸ਼ਰਟ ਦਾ ਸੈਂਟਰ ਕਰ ਲੈਣਾ ਪਹਿਲਾਂ। ਦੇਖ ਸਕਦੇ ਹੋ ਤੁਸੀਂ, ਸ਼ਰਟ ਦਾ ਆਪਾਂ ਨੇ ਚੰਗੀ ਤਰ੍ਹਾਂ ਸੈਂਟਰ ਕਰ ਲੈਣਾ ਕੱਪੜਾ ਸਹੀ ਕਰਕੇ। ਸ਼ਰਟ ਦਾ ਸੈਂਟਰ ਹੋਣਾ ਬਹੁਤ ਜ਼ਰੂਰੀ ਹੈ। ਇਸੇ ਤਰ੍ਹਾਂ ਹੀ ਆਪਾਂ ਨੇ ਨੈਕ ਦਾ ਵੀ ਸੈਂਟਰ ਕਰਨਾਗਾ। ਜੇ ਆਪਾਂ ਨੇ ਗਲਾ ਜਿਹੜਾ ਸਹੀ ਤਰੀਕੇ ਨਾਲ ਅਟੈਚ ਕਰਨਾ ਨਾ, ਤਾਂ ਆਪਾਂ ਨੂੰ ਜਿਹੜਾ ਸੈਂਟਰ ਆ ਉਹ ਹਮੇਸ਼ਾ ਕਰਨਾ ਹੀ ਚਾਹੀਦਾ। ਹੁਣ ਆਪਾਂ ਨੈਕ ਦਾ ਵੀ ਸੈਂਟਰ ਕਰਾਂਗੇ ਚੰਗੀ ਤਰ੍ਹਾਂ। ਇਸ ਤਰ੍ਹਾਂ ਆਪਾਂ ਨੇ, ਦੇਖ ਸਕਦੇ ਹੋ ਤੁਸੀਂ, ਲੈਸ ਆ ਜਿਹੜੀ ਉਹਨੂੰ ਚੰਗੀ ਤਰ੍ਹਾਂ ਆਪਾਂ ਨੇ ਇੱਕ ਸਾਰ ਕਰਕੇ ਨਾ ਤਾਂ ਆਪਾਂ ਨੇ ਨੈਕ ਆ ਜਿਹੜਾ ਉਹਦਾ ਸੈਂਟਰ ਕਰ ਲੈਣਾ। ਇਸ ਤਰ੍ਹਾਂ ਆਪਾਂ ਨੇ ਮਾਰਕਿੰਗ ਕਰ ਲੈਣੀ ਆ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਨੇ ਨਾ ਦੋਨੇ ਚੀਜ਼ਾਂ ਦੇ ਸੈਂਟਰ ਕੀਤੇ ਹੋਏ ਨੇ। ਸੈਂਟਰ ਨੂੰ ਆਪਾਂ ਨੇ ਸੈਂਟਰ ਦੇ ਨਾਲ ਚੰਗੀ ਤਰ੍ਹਾਂ ਮਿਲਾ ਲੈਣਾ। ਆਪਾਂ ਨੇ ਨਾ ਸ਼ਰਟ ਦੀ ਉਲਟੀ ਸਾਈਡ ਲੈਤੀ ਹੈਗੀ, ਠੀਕ ਹੈ ਜੀ, ਤੇ ਜਿਹੜਾ ਨੈਕ ਆ ਉਹਦੀ ਅੰਦਰਲੀ ਸਾਈਡ ਸਿੱਧੀ ਹੈਗੀ, ਠੀਕ ਹੈ ਜੀ। ਜਦੋਂ ਆਪਾਂ ਇਹਨੂੰ ਪਲਟਾਂਗੇ ਨਾ ਤਾਂ ਇਹ ਸਿੱਧੀ ਸਾਈਡ ਆ ਜਿਹੜਾ ਨੈਕ ਬਣ ਕੇ ਆਊਗਾ। ਨੈਕ ਅਟੈਚ ਕਰਨ ਤੋਂ ਪਹਿਲਾਂ ਆਪਾਂ ਨੇ ਆਲੇ ਦੁਆਲੇ ਤੀਰਿਆਂ ਵਾਲਾ ਕੱਪੜਾ ਮਿਣ ਲੈਣਾਗਾ। ਜੇ ਵੱਧ ਘੱਟ ਆ ਉਹਨੂੰ ਆਪਾਂ ਨੇ ਸਹੀ ਕਰ ਲੈਣਾ। ਬਿਨਾਂ ਮਿਣੇ ਆਪਾਂ ਨੇ ਨੈਕ ਅਟੈਚ ਨਹੀਂ ਕਰਨਾ। ਆਪਾਂ ਜੇ ਵੱਧ ਘੱਟ ਆ ਕੱਪੜਾ ਪਹਿਲਾਂ ਹੀ ਉਹਨੂੰ ਸਹੀ ਕਰ ਲਾਂਗੇ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਨੈਕ ਅਟੈਚ ਕਰਨਾ ਆਪਾਂ ਸ਼ੁਰੂ ਕਰਾਂਗੇ ਤੇ ਆਪਾਂ ਨੇ ਸੈਂਟਰ ਆ ਜਿਹੜਾ ਉਹਨੂੰ ਚੰਗੀ ਤਰ੍ਹਾਂ ਸੈਂਟਰ ਨੂੰ ਸੈਂਟਰ ਦੇ ਨਾਲ ਮਿਲਾ ਲੈਣਾ। ਇੱਕ ਵਾਰ ਆਪਾਂ ਨੇ ਚੈੱਕ ਜ਼ਰੂਰ ਕਰ ਲੈਣਾਗਾ ਤੇ ਫਿਰ ਆਪਾਂ ਨੇ ਸਾਰੀ ਸਿਲਾਈ ਹੈ ਜਿਹੜੀ ਕੰਪਲੀਟ ਕਰ ਦੇਣੀ ਹੈ। ਜਿਹੜੀ ਸਿਲਾਈ ਲਗਾਉਣੀ ਆ ਉਹ ਆਪਾਂ ਨੇ ਬੁਕਰਮ ਉੱਪਰ ਨਹੀਂ ਲਗਾਉਣੀ, ਬਿਲਕੁਲ ਨਾਲ ਨਾਲ ਆਪਾਂ ਨੇ ਇਹ ਸਿਲਾਈ ਹੈ ਜਿਹੜੀ ਲਗਾਉਣੀ ਹੈਗੀ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ। ਨੈਕ ਅਟੈਚ ਕਰਨ ਤੋਂ ਬਾਅਦ ਆਪਾਂ ਨੇ ਆਲੇ ਦੁਆਲੇ ਜਿਹੜਾ ਕੱਪੜਾ ਹੈਗਾ ਆ ਤੀਰਿਆਂ ਦਾ, ਉਹ ਆਪਾਂ ਨੇ ਮਿਣ ਲੈਣਾਗਾ। ਫੇਰ ਹੀ ਆਪਾਂ ਨੇ ਵਿਚਕਾਰੋਂ ਕੱਪੜਾ ਕੱਟ ਕਰਨਾ, ਨਹੀਂ ਆਪਾਂ ਨੇ ਪਹਿਲਾਂ ਇਹਨੂੰ ਸੈੱਟ ਕਰ ਲੈਣਾ। ਫੇਰ ਜੇ ਆਪਾਂ ਮਾਰਕਿੰਗ ਕਰਾਂਗੇ ਤਾਂ ਕਦੇ ਵੀ ਨੈਕ ਆ ਜਿਹੜਾ ਗਲਤ ਨਹੀਂ ਹੋਊਗਾ, ਹਮੇਸ਼ਾ ਸਹੀ ਹੀ ਬਣ ਕੇ ਆਊਗਾ। ਹੁਣ ਆਪਾਂ ਇੱਥੋਂ ਵਿੱਚੋਂ ਕੱਪੜਾ ਕੱਟ ਕਰ ਦਾਂਗੇ।
ਵਿਚਕਾਰ ਆਪਾਂ ਛੋਟੇ ਛੋਟੇ ਟੱਕ ਲਗਾ ਦਾਂਗੇ। ਜੋ ਟੱਕ ਲਗਾਵਾਂਗੇ ਤਾਂ ਧਿਆਨ ਰੱਖਣਾ ਵੀ ਜਿਹੜੀ ਸਿਲਾਈ ਹੈ ਉਹ ਨਾ ਕੱਟੀ ਜਾਵੇ, ਠੀਕ ਹੈ ਜੀ। ਤੇ ਇਹਦੇ ਨਾਲ ਫੋਲਡ ਕਰਨ ਦੇ ਵਿੱਚ ਆਪਾਂ ਨੂੰ ਆਸਾਨੀ ਹੋ ਜਾਂਦੀ ਹੈ, ਨੈਕ ਦੇ ਵਿੱਚ ਕੋਈ ਵਲ ਨਹੀਂ ਪੈਂਦਾ। ਨੈਕ ਨੂੰ ਆਪਾਂ ਇਸ ਤਰ੍ਹਾਂ ਪਲਟਾ ਕੇ ਨਾ ਉੱਪਰ ਦੀ ਆਪਾਂ ਨੇ ਇਹਦੇ ਸਿਲਾਈ ਹੈ ਜਿਹੜੀ ਉਹ ਲਗਾ ਦੇਣੀ ਹੈ ਕੰਡੇ ਕੰਡੇ ਦੇ ਉੱਪਰ। ਸਾਰੀ ਸਿਲਾਈ ਲਗਾ ਕੇ ਆਪਾਂ ਨੇ ਇਸ ਤਰ੍ਹਾਂ ਕੰਪਲੀਟ ਕਰ ਦੇਣੀ ਹੈ ਕਿ ਜਿਹੜੀ ਆਪਾਂ ਪਹਿਲਾਂ ਸਿਲਾਈ ਲਗਾਈ ਹੈ ਨਾ, ਉਹਦੇ ਉੱਪਰ ਉੱਪਰ ਹੀ ਆਪਾਂ ਇਹ ਸਿਲਾਈ ਲਗਾ ਕੇ ਕੰਪਲੀਟ ਕਰਾਂਗੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਤੁਹਾਨੂੰ ਇਹ ਸਿੰਪਲ ਜਿਹਾ ਨੈਕ ਅਤੇ ਸਿੰਪਲ ਜਿਹੀ ਵੀਡੀਓ ਵਧੀਆ ਲੱਗੀ ਹੋਵੇ ਤੇ ਸਿੰਪਲ ਜਿਹਾ ਡਿਜ਼ਾਈਨ ਆ ਜਿਹੜਾ ਵਧੀਆ ਲੱਗਿਆ ਹੋਵੇ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਤੁਹਾਨੂੰ ਇਹ ਦਿੱਤੀ ਹੋਈ ਜਾਣਕਾਰੀ ਵਧੀਆ ਲੱਗੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਨੈਕ ਡਿਜ਼ਾਈਨ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਨੇ ਜਿਹੜੀਆਂ ਚੈਨਲ ਉੱਪਰ ਅਪਲੋਡ ਕੀਤੀਆਂ ਹੋਈਆਂ ਨੇ। ਬਾਕੀ ਪਲੇਟਾਂ ਆਪਾਂ ਨੇ ਕਿਸ ਤਰ੍ਹਾਂ ਪਾਉਣੀਆਂ ਨੇਗੀਆਂ, ਪਲੇਟਾਂ ਦੀ ਮਾਰਕਿੰਗ ਆਪਾਂ ਨੇ ਕਿਸ ਤਰ੍ਹਾਂ ਕਰਨੀ ਆ ਤੇ ਲਾਈਨਿੰਗ ਵਾਲੀ ਸ਼ਰਟ ਦੀ ਕਟਾਈ ਆਪਾਂ ਨੇ ਕਿਸ ਤਰ੍ਹਾਂ ਕਰਨੀ ਹੈ, ਸਾਰੀਆਂ ਵੀਡੀਓਜ਼ ਨੇ ਜਿਹੜੀਆਂ ਅਪਲੋਡ ਕੀਤੀਆਂ ਹੋਈਆਂ ਨੇ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।